ਲੈ ਪੁੱਤ, ਇੰਨੀ ਕਣਕ ਤਾਂ ਆਪਾਂ ਨੂੰ ਮੁੱਕਦੀ ਨਹੀਂ ਹੈ। ਤੂੰ ਘਰੇ ਬੈਠੀ ਤੇ ਮੈਂ ਨਾ ਆਟਾ ਪਿਹਾ ਲਿਆਉਂਗੀ, ਫਿਰ ਤੈਨੂੰ ਆ ਕੇ ਰੋਟੀ ਬਣਾ ਕੇ ਦਿੰਨੀ ਆ, ਚੰਗਾ?
ਠੀਕ ਹੈ ਮੰਮੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਆ ਗਈਆਂ ਫਿਰ ਹੈਂ?
ਹਾਂ ਭੈਣੇ, ਉਹ ਨਾ ਕਣਕ ਨਹੀਂ ਹੈਗੀ ਸੀਗੀ ਘਰੇ ਜਮੀ, ਅਸੀਂ ਤਾਂ ਬੱਲੀਆਂ ਚੁੱਕਣ ਗਈਆਂ ਸੀ ਮਾਵਾਂ ਧੀਆਂ।
ਅੱਛਾ, ਹੁਣ ਬੱਲੀਆਂ ਚੁੱਕ ਕੇ ਕਣਕ ਉਹ ਕਰੋਗੇ
ਜਾ ਪੁੱਤ ਜਾ ਅੰਦਰ, ਜਾ ਅੰਦਰ ਬਹਿ ਜਾ। ਹਾਂ ਭੈਣੇ, ਫਿਰ ਹੋਰ ਕੀ ਕਰੀਏ? ਮੈਂ ਡੀਪੂ ਤੇ ਗਈ ਸੀ ਕਣਕ ਲੈਣ ਤੇ ਉਹਨਾਂ ਦਾ ਧੱਕੇ ਮਾਰ ਕੇ ਕੱਢਤਾ, ਕਹਿੰਦੇ ਕਾਰਡ ਹੀ ਕੱਟਿਆ ਗਿਆ। ਲੈ ਦੱਸ।
ਧੱਕੇ ਮਾਰ ਕੇ ਕੱਢਣੀਆਂ ਪਾਉਂਗਾ ਮੈਨੂੰ ਵੀ। ਜਦੋਂ 2 ਮਹੀਨੇ ਹੋ ਗਏ ਕਿਰਾਇਆ ਦਿੱਤਾ ਇਹਨੂੰ, ਤੀਜਾ ਮਹੀਨੇ ਦੇ ਵੀ 10 ਦਿਨ ਰਹਿ ਗਏ, ਤੀਜਾ ਮਹੀਨੇ ਪੂਰਾ ਹੋਣ ਵਾਲਾ ਹੈਗਾ, ਤੇ ਭਾਈ ਮੈਨੂੰ ਕਿਰਾਇਆ ਦੇ।
ਭੈਣੇ, ਤੈਨੂੰ ਪਤਾ ਮੈਨੂੰ ਹਜੇ ਤੱਕ ਕੋਈ ਕੰਮ ਨਹੀਂ ਮਿਲਿਆ। ਜਦੋਂ ਮੈਨੂੰ ਕੋਈ ਕੰਮ ਮਿਲ ਗਿਆ ਨਾ ਤੇ ਮੈਂ ਤੇਰਾ ਕਿਰਾਇਆ ਦੇ ਦੂੰਗੀ।
ਕੀ ਪਤਾ ਤੈਨੂੰ ਕੰਮ 6 ਮਹੀਨੇ ਨਾ ਮਿਲੇ, ਫਿਰ ਤੂੰ 6 ਮਹੀਨੇ ਨਹੀਂ ਕਿਰਾਇਆ ਦਿੰਦੀਗੀ।
ਕੋਈ ਨਾ ਆਂਟੀ, ਕਿਰਾਇਆ ਅਸੀਂ ਦੇ ਦਾਂਗੇ। ਮੇਰੀ ਮੰਮੀ ਕੰਮ ਭਾਲਦੀ ਫਿਰਦੀ ਆ।
ਆਏ ਨਹੀਂ ਕੰਮ ਲੱਭਦੇ ਭਾਈ ਘਰੇ ਬੈਠੀਆਂ ਨੂੰ, ਜਿਵੇਂ ਤੁਸੀਂ ਕੰਮ ਭਾਲਦੀਆਂ ਫਿਰਦੀਆਂ ਗਾ। ਕੰਮ ਦਾ ਕੀ, ਕੰਮ ਤਾਂ ਭਾਵੇਂ 6 ਮਹੀਨੇ ਨਾ ਮਿਲੇ, ਫਿਰ ਤੁਸੀਂ ਐਂ ਹੀ ਕਿਰਾਏ ਨੂੰ ਲਮਕਾਈ ਜਾਓਗਾ ਮੈਨੂੰ।
ਨਹੀਂ ਨਹੀਂ ਭੈਣੇ, ਮੈਂ ਨਾ ਲੱਭਦੀ ਫਿਰਦੀ ਆ, ਆ ਪਿੰਡ ਦੇ ਚਾਰ ਪੰਜ ਘਰਾਂ ਦੇ ਜਾ ਆਈ ਆ, ਮੈਨੂੰ ਕਹਿੰਦੀਆਂ ਸੀ ਆਥਣ ਤੱਕ ਦੱਸਾਂਗਾ। ਜਦੋਂ ਮੈਨੂੰ ਕੰਮ ਮਿਲ ਗਿਆ ਨਾ, ਜਿਹੜੇ ਮੇਰੇ ਕੋਲ ਪੈਸੇ ਆਉਣਗੇ, ਮੈਂ ਪਹਿਲਾਂ ਤੇਰੇ ਪੈਸੇ ਲਾਉਂਗੀ।
ਹਾਂਜੀ ਆਂਟੀ।
ਕੌਣ ਤੈਨੂੰ ਕੰਮ ਤੇ ਰੱਖਦਾ ਭਾਈ? ਸਭ ਨੂੰ ਪਤਾ ਹੈ ਤੇਰਾ ਵੀ ਤੂੰ ਕੰਮਾਂ ਤੇ ਕਿਹੜੇ ਲੱਗਣ ਵਾਲੀ ਹੈਗੀ। ਤੇ ਨਾਲੇ ਇੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਆਈ ਨੂੰ, ਕੋਈ ਹੈ ਨਹੀਂ ਤੇਰੇ ਅੱਗੇ ਪਿੱਛੇ? ਕੋਈ ਕਦੇ ਪਤਾ ਲੈਣ ਤਾਂ ਤੇਰਾ ਆਇਆ ਨਹੀਂ ਵੀ ਤੂੰ ਰੱਜੀ ਆ ਕਿ ਭੁੱਖੀ ਆ। ਖਬਰ ਹੈ ਕੀ ਖੂਹ ਪੱਟ ਕੇ ਆਈ ਆ ਤੂੰ?
ਨਾ ਨਾ ਭੈਣੇ, ਐਂ ਕਿਉਂ ਬੋਲਦੀ ਆਂ ਜਵਾਕੜੀ ਅੱਗੇ ਹੈਂ? ਐ ਜੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਚੱਲ ਜੇ ਨਾ ਕੋਈ ਕੰਮ ਤੇ ਰੱਖੂਗਾ, ਆਪਣੇ ਫੈਕਟਰੀ ਹੈਗੀ ਆ ਨੇੜੇ, ਮੈਂ ਉੱਥੇ ਲੱਗ ਜੂੰਗੀ ਕੰਮ ਤੇ। ਮੈਂ ਪੁੱਛ ਆਊਂਗੀ, ਭੈਣ ਬਣ ਕੇ 10 ਦਿਨ ਦੇ ਦੇ ਸਾਨੂੰ ਹੈਂ।
ਛੱਡ ਭਾਈ ਤੂੰ ਪਰੇ ਕੰਮ ਕੁੰਮ ਨੂੰ, ਤੇ ਤੂੰ ਆਪਦਾ ਸਮਾਨ ਚੱਕ ਲਾ, ਸਾਡਾ ਕਮਰਾ ਕਰ ਦੇ ਵਿਹਲਾ। ਅਸੀਂ ਚੜਾਇਆ ਤਾਂ ਆਏ ਸੀ ਕਿਰਾਏ ਤੇ ਵੀ 2 ਰੁਪਏ ਆ ਜਾਣਗੇ, ਤੇ ਫ੍ਰੀ ਬਹਾਉਣ ਨਾਲ ਤਾਂ ਅਸੀਂ ਤੂੜੀ ਦਾ ਭਰ ਲਾਂਗੇ, ਹੁਣ ਮੂਹਰੇ ਤੂੜੀ ਦਾ ਸੀਜ਼ਨ ਆਇਆ ਪਿਆਗਾ।
ਭੈਣੇ, ਮੈਂ ਆਪਦੀ ਜਵਾਕੜੀ ਨੂੰ ਲੈ ਕੇ ਕਿੱਥੇ ਜਾਊਂਗੀ ਹੈਂ? ਛੋਟੀ ਜਿਹੀ ਮੇਰੀ ਜਵਾਕੜੀ, ਕਿੱਥੇ ਅਸੀਂ ਮਾਵਾਂ ਧੀਆਂ ਰਵਾਂਗਾ? ਹੱਥ ਬੰਨ੍ਹਦੀ ਆ ਭੈਣ ਬਣ ਕੇ, ਤੂੰ ਐ ਨਾ ਕਰ, ਸਾਨੂੰ ਨਾ ਸਮਾਨ ਨਾ ਚੁਕਾ ਸਾਡਾ। ਕੋਈ ਨਾ, ਤੇਰੇ ਪੈਸੇ ਤਾਂ ਮੈਂ ਦੇਊਂਗੀ।
ਨਹੀਂ ਕਦੋਂ ਦੇਂਗੀ ਪੈਸੇ? 3 ਮਹੀਨਿਆਂ ਦੇ ਪੈਸੇ ਇਕੱਠੇ ਹੋ ਗਏ ਤੇ ਹੁਣ ਦੇਣੇ ਤਾਂ ਮਹੀਨੇ ਦੇ ਔਖੇ ਆ ਤੈਨੂੰ, ਜਦੋਂ ਤੇਰਾ ਕੋਈ ਕੰਮ ਧੰਦਾ ਹੈ ਨਹੀਂ, ਤੇ 3 ਮਹੀਨੇ ਦੇ ਤੂੰ ਕਿਵੇਂ ਭਰ ਦੇਂਗੀ? ਬਾਕੀ ਚੱਲ ਐਂ ਕਰ ਲੈ ਫੇਰ ਤੂੰ, ਜਿਹੜੀਆਂ ਸਾਡੀਆਂ ਮੈਸਾਂ ਇੱਥੇ, ਨਾਲੇ ਤਾਂ ਤੈਨੂੰ ਸੌਖਾ ਹੋ ਜਾਊਗਾ, ਇੱਥੇ ਬੈਠੀ ਐ ਤੂੰ ਵਿੱਚ ਹੀ, ਜਿਹੜਾ ਤਾਂ ਗੋਹਾ ਕੂੜਾ ਹੋਇਆ ਕਰੂ ਉਹ ਸੁੱਟ ਦਿਆ ਕਰੀ, ਨਾਲੇ ਇਹਨਾਂ ਨੂੰ ਪਾਣੀ ਧਾਣੀ ਪਿਆ ਦਿਆ ਕਰ, ਨੀਰਾ ਪਾ ਦਿਆ ਕਰ।
ਹਾਂ ਭੈਣੇ, ਲੈ ਤੂੰ ਮੈਨੂੰ ਪਹਿਲਾਂ ਹੀ ਕਹਿ ਦਿੰਦੀ, ਐਡੀ ਕੀ ਗੱਲ ਸੀਗੀ। ਮੈਂ ਤਾਂ ਸਾਰਾ ਕੰਮ ਕਰ ਦਿਆ ਕਰੂੰਗੀ, ਥੋੜਾ ਗੋਹਾ ਪੱਥ ਦਿਆ ਕਰੂੰਗੀ, ਮੈਂ ਸਾਰਾ ਬੌਕਰ ਮਾਰ ਦਿਆ ਕਰੂੰਗੀ, ਪਸ਼ੂ ਪਿਆ ਦਿਆ ਕਰੂੰ, ਧਾਰਾਂ ਤੱਕ ਵੀ ਕੱਢ ਦਿਆ ਕਰੂੰਗੀ। ਐ ਤਾਂ ਕੋਈ ਨਾ ਭੈਣੇ।
ਚੱਲ ਹਾਂ, ਕੋਈ ਗੱਲ ਨਹੀਂ, ਧਾਰ ਤਾਂ ਮੈਂ ਕੱਢ ਕੇ ਲੈ ਜਾ ਕਰੂੰ ਆਪੇ ਤੜਕੇ ਹੱਥ ਨੇ। ਨਾਲ ਤਾਂ ਨੀਰਾ ਪਾਇਆ ਕਰੀ, ਇੱਥੇ ਦਾਣਾ ਦਲੀਆ ਹੁੰਦਾ ਹੈ, ਤੇ ਨਾਲੇ ਤੂੰ ਪਾਣੀ ਤਾਂ ਨਹੀਂ ਪਿਆ ਕਰੀ। ਇਹ ਨਾ ਹੋਵੇ ਕਿਤੇ ਦਾਣਾ ਦਲੀਆ ਪਾਸੇ ਆਸੇ ਕਰੀ ਜਾਵੇਂ ਵੀ 2 ਰੁਪਏ ਵੱਟ ਨੂੰ ਵੇਚ ਕੇ ਕਿਸੇ ਨੂੰ।
ਨਾ ਨਾ ਭੈਣੇ, ਅੱਜ ਤੱਕ 3 ਮਹੀਨੇ ਹੋ ਗਏ ਮੈਨੂੰ ਇੱਥੇ ਰਹਿੰਦੀ ਨੂੰ, ਕਦੇ ਇੱਧਰ ਤਾਂ ਮੈਂ ਕੀਤਾ ਕੁਛ ਸਮਾਨ?
ਤੇ ਨਾਲੇ ਸਾਡੇ ਨਾ ਝਾੜੂ ਪੋਚਾ ਕਰਿਆ ਆਇਆ ਕਰੀ ਘਰੇ ਉਧਰ ਲੈ ਜਾ ਕੇ, ਤੇ ਨਾਲੇ ਭਾਂਡਾ ਟਿੰਡਾ ਮਾਂਜਾਂ। ਸਾਡੀ ਬਹੂ ਨੂੰ ਨਾ ਨਿੱਕਾ ਨਿਆਣਾ ਹੋਣ ਵਾਲਾ, ਉਹਨੇ ਕੰਮ ਨਹੀਂ ਕਰਨਾਗਾ, ਤੇ ਤੂੰ ਕਰਿਆ ਆਇਆ ਕਰੀ ਫਿਰ ਸਾਡਾ ਇਹ ਕੰਮ ਸਾਰਾ। ਤੇ ਚੱਲ ਜਿਹੜਾ ਹੋਇਆ ਹਿਸਾਬ ਕਿਤਾਬ ਅਸੀਂ ਤੇਰੇ ਨਾਲ ਕਰ ਲਾਂਗੇ।
ਹਾਂ ਹਾਂ ਭੈਣੇ, ਸਾਰਾ ਕੰਮ ਕਰਿਆ ਕਰੂੰ, ਸਵੇਰੇ ਸਵੇਰੇ ਸਦਿਆਂ ਜਾ ਕੇ ਨਿਬੇੜਿਆ ਕਰੂੰਗੀ ਮੈਂ। ਹਾਂ।
ਹਾਂ, ਕੋਈ ਨਹੀਂ, ਮੈਨੂੰ ਤੂੰ ਦੱਸ ਦੀ ਵੀ ਮੈਂ ਆਹ ਇੰਨੇ ਕੁ ਉਹ ਕਰੂੰਗੀ ਪੈਸੇ, ਫਿਰ ਉਹ ਜੀ ਮੈਂ ਤੈਨੂੰ ਦੱਸ ਦੂੰ, ਜੇ ਮੇਰੀ ਬਚਤ ਹੋਈ ਤਾਂ ਮੈਂ ਤੈਨੂੰ ਸਾਰੇ ਕੰਮ ਤੇ ਲਾ ਲੂੰਗੀ।
ਨਾ ਨਾ, ਕੋਈ ਗੱਲ ਨਹੀਂ ਭੈਣੇ, ਜਿਵੇਂ ਤੂੰ ਕਹੇਂਗੀ, ਤੇਰੇ ਤੋਂ ਬਾਹਰ ਨਹੀਂ ਹੈਗੇ। ਲੈ ਤੂੰ ਸਾਨੂੰ ਰਹਿਣ ਨੂੰ ਛੱਤ ਦਿੱਤੀ ਆ, ਜਿਵੇਂ ਤੂੰ ਕਹੇਂਗੀ ਅਸੀਂ ਉਵੇਂ ਕਰ ਲਾਂਗੇ।
ਚੱਲ ਕੋਈ ਨਹੀਂ, ਜਿਹੜਾ ਤੂੰ ਗੋਹਾ ਕੂੜਾ ਸਿੱਟਿਆ ਕਰੇਂਗੀ ਤੇ ਉਹ ਕਰਿਆ ਕਰੇਂਗੀ, ਉਹਦਾ ਮੈਂ ਤੈਨੂੰ ਗਲਾਸ ਦੁੱਧ ਦਾ ਪਾ ਜਾ ਕਰੂੰਗੀ ਹੱਥ ਨੇ।
ਠੀਕ ਹੈ ਭੈਣੇ।
ਹਾਂ, ਤੇ ਹੁਣ ਆਪ ਗੌਰ ਕਰੀ, ਇਹ ਨਾ ਹੋਵੇ ਹੁਣ ਹਰਲ ਹਰਲ ਕਰਦੀਆਂ ਤੁਰੀਆਂ ਫਿਰੋ ਮਾਵਾਂ ਧੀਆਂ, ਭੈੜੀਆਂ ਲੱਗਦੀਆਂ ਸੜਕ ਤੇ ਆਏ। ਤੇ ਨਾਲੇ ਕੁੜੀ ਨੂੰ ਵਰਜ ਕੇ ਰੱਖਿਆ ਕਰ, ਉਹਦੇ ਵਾਗੀ ਉਹਦੇ ਵਾਗੀ।
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣੇ, ਕੁੜੀ ਤਾਂ ਮੇਰੀ ਸਿਆਣੀ ਆ। ਕੋਈ ਨਾ ਭੈਣੇ, ਕਰ ਦਿਆ ਕਰੂੰਗੀ ਮੈਂ ਕੰਮ ਸਾਰਾ ਆਪੇ।
ਆਹੋ, ਹੁਣ ਤੂੰ ਕੰਮ ਕਰਦਿਆ ਕਰੀ, ਮੈਨੂੰ ਦੁਬਾਰੇ ਨਾ ਆਉਣਾ ਪਵੇ।
ਠੀਕ ਹੈ ਭੈਣੇ।
ਮੰਮੀ, ਇੱਕ ਗੱਲ ਦੱਸ, ਸਾਰੇ ਤੈਨੂੰ ਐਵੇਂ ਕਿਉਂ ਬੋਲਦੇ ਆ? ਇਹੋ ਜਿਹਾ ਕੀ ਕੀਤਾ ਤੂੰ?
ਓਹ ਪੁੱਤ, ਮੈਂ ਕੀ ਕਰਨਾ, ਮੈਂ ਤਾਂ ਕੁਛ ਵੀ ਨਹੀਂ ਕੀਤਾ। ਇਹ ਲੋਕਾਂ ਨੂੰ ਤਾਂ ਨਾ ਆਦਤ ਹੁੰਦੀ ਹੈ ਬੋਲਣ ਦੀ, ਐਵੇਂ ਜਿਹੜਾ ਕੁਛ ਮੂੰਹ ਚ ਆਉਂਦਾ ਬੋਲੀ ਜਾਂਦੇ ਆ। ਪੁੱਤ, ਆਪਾਂ ਗਰੀਬ ਆ ਤਾਂ ਆਪਾਂ ਨੂੰ ਹਰ ਇੱਕ ਬੋਲ ਜਾਂਦਾ ਹੈ, ਕੋਈ ਅਮੀਰ ਨੂੰ ਬੋਲ ਕੇ ਦਿਖਾਵੇ ਹੈ, ਕੋਈ ਨਹੀਂ ਬੋਲਦਾ। ਤੂੰ ਇੰਨੇ ਐਂ ਫਿਕਰ ਨਾ ਕਰਿਆ ਕਰ, ਹੈਂ, ਤੂੰ ਐ ਮੂੰਹ ਨਾ ਕਰਿਆ ਕਰ, ਹੱਸ ਕੇ ਦਿਖਾਇਆ ਕਰ ਪੁੱਤ ਮੈਨੂੰ, ਚੰਗਾ? ਆ ਆ, ਮੈਂ ਤੈਨੂੰ ਰੋਟੀ ਬਣਾ ਕੇ ਦਿੰਦੀ, ਚੰਗਾ? ਆ ਜਾ ਪੁੱਤ।
ਹਾਂ ਮੰਮੀ।
ਹਾਂ ਪੁੱਤ।
ਤੂੰ ਚੁੱਪ ਚੁੱਪ ਕਿਉਂ ਰਹਿਨੀ ਆ? ਮੈਨੂੰ ਇੱਕ ਗੱਲ ਦੱਸ, ਨਾਲੇ ਆਪਾਂ ਨੂੰ ਖੇਤ ਵਾਲਾ ਕਿੰਨਾ ਬੋਲਿਆ ਸੀ, ਨਾਲੇ ਉਹ ਮੰਡੀ ਵਾਲਾ, ਤੇ ਨਾਲੇ ਹੁਣ ਆਹ ਮਾਲਕਣ ਆਈ ਸੀ, ਕਿੰਨਾ ਕੁਛ ਬੋਲ ਗਈ, ਪਰ ਫਿਰ ਵੀ ਤੁਸੀਂ ਬੋਲਦੇ ਨਹੀਂਗੇ।
ਪੁੱਤ, ਹਰ ਜਗ੍ਹਾ ਤੇ ਬੋਲਣਾ ਜ਼ਰੂਰੀ ਨਹੀਂ ਹੁੰਦਾ, ਕਿਤੇ ਨਾ ਚੁੱਪ ਵੀ ਰਹਿਣਾ ਪੈਂਦਾ। ਆਪਾਂ ਬੋਲ ਕੇ ਕੀ ਲੈਣਾ? ਮੈਨੂੰ ਤਾਂ ਨਾ ਸੱਚੀ ਕਈ ਵਾਰ ਬਾਹਲਾ ਦੁੱਖ ਹੁੰਦਾ, ਮੇਰੀ ਗਰੀਬੀ ਕਰਕੇ ਮੈਂ ਤੈਨੂੰ ਪੜ੍ਹਾ ਵੀ ਨਹੀਂ ਸਕੀ।
ਲੈ ਮੰਮੀ, ਫੇਰ ਕੀ ਹੁੰਦਾ, ਜਿੰਨਾ ਕੁ ਤੁਹਾਨੂੰ ਆਉਂਦਾ ਓਨਾ ਕੁ ਤਾਂ ਤੁਸੀਂ ਮੈਨੂੰ ਸਿਖਾਇਆ ਹੀ ਹੋਇਆ। ਨਾਲੇ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕਿਸੇ ਦੇ ਘਰ 'ਚ ਕੰਮ ਨਾ ਵੇਖ ਲਾਂ, ਮੈਂ ਕੰਮ ਕਰਨ ਵਗ ਜਾਇਆ ਕਰੂੰਗੀ।
ਨਾ ਨਾ ਪੁੱਤ, ਲੋਕ ਨਾ ਬਾਹਲੇ ਚੰਦਰੇ ਆ, ਗਰੀਬ ਨੂੰ ਤਾਂ ਬਾਹਲਾ ਤੱਕਦੇ ਆ। ਮੈਂ ਨਹੀਂ ਚਾਹੁੰਦੀ ਪੁੱਤ ਆ ਦੁਨੀਆ ਦੀ ਗੰਦੀ ਨਜ਼ਰ ਤੇਰੇ ਤੇ ਪਵੇ। ਮੈਂ ਕੰਮ ਕਰੀ ਜਾਂਦੀ ਆ, ਕੋਈ ਨਾ ਤੇਰਾ ਢਿੱਡ ਤਾਂ ਮੈਂ ਪਾਲੂੰਗੀ ਪੁੱਤ, ਕਿਵੇਂ ਮਰਜ਼ੀ ਪਾਲਾਂ, ਤੂੰ ਨਹੀਂ ਕੰਮ ਤੇ ਲੱਗਣਾ ਕਿਤੇ ਵੀ।
ਮੰਮੀ, ਕਦੇ ਤੂੰ ਮੈਨੂੰ ਮੇਰੇ ਨਾਨਕੇ ਬਾਰੇ ਨਹੀਂ ਦੱਸਿਆ ਵੀ ਕਿੱਥੇ ਆ ਉਹ, ਆਪਣੇ ਕੋਲ ਕਿਉਂ ਨਹੀਂ ਆਉਂਦੇ?
ਪੁੱਤ, ਮੇਰੇ ਨਾ ਮਾਂ ਪਿਓ ਮੈਨੂੰ ਬਾਹਲਾ ਪਿਆਰ ਕਰਦੇ ਸੀਗੇ, ਮੈਨੂੰ ਉਹਨਾਂ ਨੇ ਪੜ੍ਹਾਇਆ ਲਿਖਾਇਆ। ਉਹਨਾਂ ਨੂੰ ਐਂ ਸੀਗਾ ਸਾਡੀ ਧੀ ਨਾ ਪੜ੍ਹ ਲਿਖ ਕੇ ਵੱਡੀ ਅਫਸਰ ਬਣੇ। ਮੈਂ ਪੜ੍ਹਾਈ 'ਚ ਵੀ ਬਾਹਲੀ ਹੁਸ਼ਿਆਰ ਹੁੰਦੀ ਸੀ। ਬਸ ਮੈਥੋਂ ਨਾ ਇੱਕ ਗਲਤੀ ਹੋ ਗਈ, ਜਿਹਦਾ ਨਤੀਜਾ ਮੈਨੂੰ ਤੇ ਤੈਨੂੰ ਹੁਣ ਤੱਕ ਭੁਗਤਣਾ ਪੈ ਰਿਹਾ। ਬਹੁਤ ਦਿਨ ਹੋ ਗਏ, ਮੈਨੂੰ ਇਹਨਾਂ ਗੱਲ ਕਰਨੀ ਪਊਗੀ। ਮੈਂ ਕਰਦੀ ਹਾਂ, ਮੈਂ ਨਾ ਲਾਡੀ ਕੋਲ ਜਾ ਕੇ ਹੀ ਆਉਣੀ ਆ, ਫੇਰ ਹੀ ਕਿਸੇ ਗੱਲ ਦਾ ਹੱਲ ਨਿਕਲੂਗਾ। ਹਾਏ, ਹੁਣ ਮੈਂ ਕੀ ਕਰੂੰਗੀ? ਆਹ ਕੀ ਹੋ ਗਿਆ? ਇਹ ਤਾਂ ਬਹੁਤ ਵੱਡੀ ਗਲਤੀ ਹੋ ਗਈ। ਮੈਨੂੰ ਲਾਡੀ ਨਾਲ ਗੱਲ ਕਰਨੀ ਪਊਗੀ। ਹੁਣ ਮੈਂ ਦੇਰ ਨਹੀਂ ਕਰ ਸਕਦੀ ਇਸ ਗੱਲ ਵਿੱਚ। ਬੇਬੇ ਬਾਪੂ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਫੋਨ ਕਰਕੇ ਬੁਲਾਉਣੀ ਆ ਉਹਨੂੰ। ਕਿੰਨੇ ਦਿਨਾਂ ਦੀ ਫੋਨ ਕਰੀ ਜਾਂਦੀ ਆ, ਪਤਾ ਨਹੀਂ ਕਿੱਥੇ ਹੋ ਕਿੱਥੇ ਨਹੀਂ, ਫੋਨ ਵੀ ਨਹੀਂ ਚੱਕਦੇ, ਨਾ ਮੈਨੂੰ ਕੁਛ ਤੁਸੀਂ ਦੱਸਿਆ।
ਉਹ ਬਿਜੀ ਸੀਗਾ ਕਿਸੇ ਕੰਮ ਦੇ ਵਿੱਚ, ਹੁਣ ਤੈਨੂੰ ਮੈਂ ਦੱਸ ਕੀ ਦੱਸਦਾ। ਹੁਣ ਆ ਤਾਂ ਗਿਆ ਤੇਰੇ ਕੋਲੇ, ਹੁਣ ਦੱਸ ਕੀ ਗੱਲ ਕਰਨੀ ਹੈ?
ਤੁਸੀਂ ਘਰੇ ਗੱਲ ਕਰੋ ਛੇਤੀ ਛੇਤੀ ਵਿਆਹ ਦੀ, ਹੁਣ ਆਪਾਂ ਨੂੰ ਘਰੇ ਗੱਲ ਕਰਨੀ ਪਊਗੀ।
ਉਹ ਕੋਈ ਗੱਲ ਨਹੀਂ, ਕਰ ਲੂੰਗਾ ਘਰੇ ਗੱਲ। ਤੈਨੂੰ ਇੱਕ ਵਾਰੀ ਨਹੀਂ, ਘੱਟੋ ਘੱਟ 50 ਵਾਰੀ ਗੱਲ ਕਹਿ ਤੀ। ਹਜੇ ਮੈਨੂੰ ਟਾਈਮ ਦੇ, ਹਜੇ ਕੋਈ ਗੱਲ ਨਹੀਂ, ਬਹੁਤ ਟਾਈਮ ਪਿਆ, ਆਪੇ ਕਰ ਲਾਂਗੇ ਗੱਲ।
ਟਾਈਮ ਪਿਆ? ਟਾਈਮ ਹੀ ਤਾਂ ਨਹੀਂ ਹੈਗਾ ਨਾ।
ਕਿਉਂ, ਟਾਈਮ ਨੂੰ ਕੀ ਹੋਇਆ ਹੈਗਾ? ਟਾਈਮ ਕਿਉਂ ਨਹੀਂ ਹੈਗਾ ਤੇਰੇ ਕੋਲੇ? ਨਾ ਤੂੰ ਦੱਸ ਗਾਹਾਂ ਕਿ ਕਿਹਦੇ ਨਾਲ ਵਿਆਹ ਕਰਾਉਣਾ?
ਮੈਂ ਪ੍ਰੈਗਨੈਂਟ ਆ ਤਾਂ ਆਪਾਂ ਨੂੰ ਘਰੇ ਹੁਣ ਛੇਤੀ ਗੱਲ ਕਰਨੀ ਪਊਗੀ। ਜੇ ਤੁਸੀਂ ਘਰੇ ਗੱਲ ਕਰੋਗੇ ਫੇਰ ਹੀ ਮੈਂ ਘਰੇ ਗੱਲ ਕਰ ਸਕਦੀ ਹਾਂ।
ਪ੍ਰੈਗਨੈਂਟ? ਮੇਰੀ ਗੱਲ ਸੁਣ, ਠੀਕ ਹੈ? ਆ ਪ੍ਰੈਗਨੈਂਟ, ਤੂੰ ਪ੍ਰੈਗਨੈਂਟ ਕਿਵੇਂ ਹੋ ਸਕਦੀ ਆ?
ਤੁਸੀਂ ਕੀ ਕਹਿ ਰਹੇ ਹੋ? ਮੇਰੀ ਗੱਲ ਸੁਣੋ, ਤੁਸੀਂ ਨਾ ਛੇਤੀ ਛੇਤੀ ਘਰੇ ਵਿਆਹ ਦੀ ਗੱਲ ਕਰੋ।
ਉਹ ਵਿਆਹ ਦੀ ਗੱਲ ਐ ਕਿਵੇਂ ਹੋ ਜੂਗੀ? ਤੂੰ ਕਮਾਲ ਕਰਦੀ ਆ। ਤੂੰ ਐਂ ਕਰ, ਕੋਈ ਦਵਾਈ ਬੂਟੀ ਖਾ, ਠੀਕ ਹੈ, ਤੇ ਆ ਜਵਾਕ ਨੂੰ ਕਰਾ ਦੇ।
ਤੁਹਾਡੇ ਲਈ ਕਹਿਣਾ ਸੌਖਾ, ਮੈਂ ਇਹ ਪਾਪ ਨਹੀਂ ਕਰ ਸਕਦੀ ਤੇ ਨਾ ਹੀ ਇਹ ਮੈਂ ਕਰਾਂ। ਮੈਂ ਤੁਹਾਨੂੰ ਦੱਸਤਾ, ਬਸ ਛੇਤੀ ਛੇਤੀ ਵਿਆਹ ਦੀ ਗੱਲ ਕਰੋ, ਨਹੀਂ ਤਾਂ ਮੈਂ ਘਰੇ ਜਾ ਕੇ ਗੱਲ ਕਰਾਉਂਗੀ ਤੁਹਾਡੇ।
ਤੇਰਾ ਦਿਮਾਗ ਖਰਾਬ ਆ? ਤੂੰ ਘਰੇ ਆ ਕੀ ਗੱਲ ਕਰੇਂਗੀ? ਜੋ ਤੈਨੂੰ ਮੈਂ ਕਹੀ ਜਾਣਾ, ਮੈਂ ਆਪੇ ਗੱਲ ਕਰ ਲੂੰਗਾ। ਤੂੰ ਇੱਕ ਵਾਰੀ ਆ ਜਵਾਕ ਨੂੰ ਕਰਾ ਦੇ।
ਨਹੀਂ ਕਰਦੇ ਤੁਸੀਂ, ਨਹੀਂ ਕਰਦੇ ਤੁਸੀਂ ਘਰੇ ਗੱਲ।
ਹੈਂ,
ਜੇ ਘਰੇ ਗੱਲ ਕਰਨ ਵਾਲੇ ਹੁੰਦੇ ਤਾਂ ਤੁਹਾਨੂੰ ਘਰੇ ਗੱਲ ਕਰ ਲੈਂਦੇ। ਕਿੰਨੇ ਟਾਈਮ ਦੇ ਲਾਰੇ ਲਾਈ ਜਾਂਦੇ ਹੋ, ਮੈਨੂੰ ਨਹੀਂ ਪਤਾ, ਛੇਤੀ ਘਰੇ ਗੱਲ ਕਰੋ ਤੁਸੀਂ।
ਮੈਂ ਕਿਤੇ ਨਹੀਂ ਗੱਲ ਕਰਦਾ। ਤੈਨੂੰ ਮੈਂ ਇੱਕ ਗੱਲ ਕਹਿਤੀ, ਤੈਨੂੰ ਪੈਸਿਆਂ ਦੀ ਲੋੜ ਆ ਨਾ, ਆ ਚੱਕ, ਆ ਚੱਕ, 2-3 ਲੱਖ ਰੁਪਏ ਦਾ ਕੜਾ ਹੋਊਗਾ ਇਹ। ਤੇ ਤੂੰ ਐਂ ਕਰ, ਇਹਦੇ ਨਾਲੇ ਪੈਸੇ ਆਪਦੇ ਕੋਲ ਰੱਖ ਲਈ, ਦਵਾਈ ਬੂਟੀ ਲੈ ਲਈ ਤੇ ਆ ਜਵਾਕ ਨੂੰ ਕਰਾ ਦੇ।
ਮੈਂ ਤੁਹਾਨੂੰ ਬੇਈਮਾਨ ਲੱਗਦੀ ਆ ਕਿ ਆ ਪੈਸਿਆਂ ਪਿੱਛੇ ਸਾਰਾ ਕੁਝ ਕੀਤਾ? ਮੈਂ ਤੁਹਾਨੂੰ ਪਿਆਰ ਕਰਦੀ ਆ, ਕੋਈ ਵਪਾਰ ਨਹੀਂ ਕੀਤਾ ਮੈਂ। ਮੈਨੂੰ ਪੈਸਿਆਂ ਦੀ ਨਹੀਂ, ਮੈਨੂੰ ਤੁਹਾਡੀ ਲੋੜ ਆ। ਆ ਤੁਸੀਂ ਆਪਦੇ ਕੋਲ ਰੱਖੋ।
ਮੈਨੂੰ ਨਾ ਸਾਰੇ ਹੀ ਪਤਾ, ਤੇਰੇ ਵਰਗਿਆਂ ਨੂੰ ਪੈਸਿਆਂ ਦੀ ਲੋੜ ਹੀ ਹੁੰਦੀ ਆ, ਤੇ ਪੈਸਿਆਂ ਕਰਕੇ ਨਾ ਤੇ ਤੁਸੀਂ ਵੱਡਿਆਂ ਘਰਾਂ ਦਾ ਮੁੰਡਾ ਫਸਾ ਲੈਣੀ ਹੋ ਤੇ ਉਦੋਂ ਬਾਅਦ ਵਿੱਚ ਆ ਢੰਗ ਰਚਦੀ ਹੋ। ਤੈਨੂੰ ਮੈਂ ਇੱਕ ਵਾਰੀ ਕਹਿਤਾ, ਆ 3 ਲੱਖ ਦਾ ਕੜਾ ਤੇਰੇ ਕੰਮ ਆਊਗਾ, ਲੈ ਜਾ, ਜਵਾਕ ਨੂੰ ਕਰਾ ਦੇ, ਅਬੋਰਸ਼ਨ ਕਰਾ ਦੇ, ਠੀਕ ਆ ਨਾ? ਤੇਰੇ ਲਈ ਚੰਗਾ ਰਹੂਗਾ ਇਹ।
ਤੁਸੀਂ ਬੋਲ ਕੀ ਰਹੇ ਹੋ? ਤੁਸੀਂ ਆਪਦੀ ਟੋਨ ਹੀ ਚੇਂਜ ਕਰ ਲਈ ਜਮਾਂ। ਆਹ ਕੁਛ ਦਿਨ ਪਹਿਲਾਂ ਤਾਂ ਇੰਨੇ ਪਿਆਰ ਨਾਲ ਬੋਲਦੇ ਸੀ, ਹੁਣ ਤੁਹਾਨੂੰ ਕੀ ਹੋ ਗਿਆ? ਬੋਲੀ ਕੀ ਜਾਂਦੇ ਹੋ ਤੁਸੀਂ?
ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੇਰੇ ਘਰੇ ਜਾਣ ਦੀ ਨਾ ਜੁਰਤ ਵੀ ਨਾ ਕਰੀ। ਤੈਨੂੰ ਇੰਨਾ ਪਤਾ ਮੈਂ ਵਿਆਹਿਆ ਵਾਂ, ਤੇ ਮੇਰੇ ਘਰੇ ਜਾ ਵੜੀ ਨਾ ਤੂੰ, ਫਿਰ ਤੇਰੇ ਨਾਲ ਬਣੂ ਕੀ, ਤੂੰ ਇਹ ਦੇਖ ਲਈ। ਤੈਨੂੰ ਮੈਂ ਬੰਦਿਆਂ ਨੂੰ ਕਹੀ ਆ ਨਾ, ਆਹ ਕੜਾ ਰੱਖ ਆਪਦੇ ਕੋਲੇ, ਤੈਨੂੰ ਪੈਸਿਆਂ ਦੀ ਲੋੜ ਆ, ਜਿੰਨਾ ਪੈਸਾ ਚਾਹੀਦਾ ਤੈਨੂੰ ਮੈਂ ਦੇਵਾਂਗਾ, ਤੇ ਆਹ ਜਵਾਕ ਨੂੰ ਗਰਾ ਦੇ ਇੱਕ ਵਾਰੀ।
ਝੂਠ ਮਾਰ ਰਹੇ ਹੋ ਤੁਸੀਂ।
ਤੈਨੂੰ ਮੈਂ ਫੇਰ ਕਹਿਣਾ,
ਤੁਸੀਂ ਝੂਠ ਬੋਲ ਰਹੇ ਹੋ, ਤੁਸੀਂ ਵਿਆਹੇ ਨਹੀਂ ਹੈਗੇ ਨਾ?
ਤੈਨੂੰ ਮੈਂ ਇੱਕ ਵਾਰੀ ਕਹਿ ਤਾ ਨਾ ਕਿ ਮੈਂ ਵਿਆਹਿਆ ਵਾਂ, ਬਸ ਤੇਰੇ ਨਾਲ ਮੇਰਾ ਟਾਈਮ ਪਾਸ ਸੀ ਤੇ ਤੂੰ ਸਿਰ ਹੀ ਚੜ੍ਹਦੀ ਜਾਂਦੀ ਆ।
ਤੁਸੀਂ ਮੈਨੂੰ ਧੋਖਾ ਦਿੱਤਾ।
ਤੇਰੇ ਨਾਲ ਮੈਂ ਵਿਆਹ ਕਰਾਉਂਗਾ ਯਾਰ, ਹੈ? ਤੈਨੂੰ ਕੀ ਲੱਗਦਾ ਤੇਰੇ ਨਾਲ ਮੈਂ ਵਿਆਹ? ਤੇਰੇ ਨਾਲ ਤਾਂ ਕੋਈ ਮੁੰਡਾ ਵੀ ਨਹੀਂ ਵਿਆਹ ਕਰਵਾਉਂਦਾ, ਜਿਹੇ ਹਿਸਾਬ ਦੇ ਤੁਹਾਡੇ ਹਾਲਾਤ ਨੇ। ਕਣਕ ਦੀਆਂ ਬੱਲੀਆਂ ਚੁਗਣ ਵਾਲੀ ਤੂੰ ਆ ਤੇ ਤੇਰੇ ਨਾਲ ਵਿਆਹ, ਬਸ।
ਆ ਚੱਕੋ ਆਪਦਾ ਕੜਾ, ਕੁਛ ਵੀ ਨਹੀਂ ਚਾਹੀਦਾ ਮੈਨੂੰ, ਮੈਂ ਕੋਈ ਪੈਸਿਆਂ ਦੀ ਭੁੱਖੀ ਨਹੀਂ। ਰੱਖੋ ਆਪਦੇ ਪੈਸੇ ਆਪਦੇ ਕੋਲ। ਮੇਰੀ ਗੱਲ ਸੁਣੋ, ਮੇਰੀ ਸਾਰੀ ਜ਼ਿੰਦਗੀ ਖਰਾਬ ਹੋ ਜੂਗੀ, ਤੁਸੀਂ ਮੇਰੀ ਗੱਲ ਸੁਣੋ।
ਤਾਂ ਹੀ ਤਾਂ ਤੈਨੂੰ ਕਹੀ ਜਾਨਾ, ਜੇ ਹੋਰ ਪੈਸੇ ਚਾਹੀਦੇ ਆ ਨਾ ਤਾਂ ਆ ਚੱਕ 5 ਲੱਖ ਦੀ ਘੜੀ ਆ, ਤਾਂ ਐਦੂ ਬਾਅਦ ਚ ਆਪਦੀ ਮੈਨੂੰ ਸ਼ਕਲ ਵੀ ਨਾ ਦਿਖਾਈ, ਠੀਕ ਹੈ? ਇਹ ਰੱਖ ਲਾ, ਤੇਰਾ ਟਾਈਮ ਪਾਸ ਹੋ ਜਾਊਗਾ ਵਧੀਆ। ਤੇ ਇਹ ਨਾ ਖੇਖਣ ਮੇਰੇ ਕੋਲ ਨਾ ਕਰੀ ਵੀ ਤੂੰ ਮੈਨੂੰ ਪੈਸੇ ਨਹੀਂ ਦਿੱਤੇ, ਐ ਨਹੀਂ ਕੀਤਾ। ਮੈਂ ਟਾਈਮ ਪਾਸ ਤੇਰੇ ਨਾਲ ਕਰਦਾ ਸੀ, ਮੇਰਾ ਵਧੀਆ ਟਾਈਮ ਪਾਸ ਹੋ ਰਿਹਾ ਸੀ ਤੇ ਉਹ ਹੋ ਗਿਆ। ਦੇਖ ਲੈ, ਰੱਖਣੇ ਆ, ਫੇਰ ਨਾ ਕਹੀਂ।
ਕੁਛ ਨਹੀਂ ਚਾਹੀਦਾ ਮੈਨੂੰ, ਬਸ ਮੈਨੂੰ ਪਤਾ ਲੱਗ ਗਿਆ ਵੀ ਤੁਸੀਂ ਮੇਰੇ ਨਾਲ ਧੋਖਾ ਕੀਤਾ। ਮੇਰੇ ਪਿਆਰ 'ਚ ਕਿੱਥੇ ਕਮੀ ਰਹਿ ਗਈ ਸੀ? ਮੈਂ ਤਾਂ ਕਦੇ ਐਂ
ਮੈਂ ਤੇਰੇ ਨਾਲ ਪਿਆਰ ਕਰੂੰਗਾ ਯਾਰ? ਬਕਵਾਸ ਕਰੀ ਜਾਨੀ ਆ। ਜਦੋਂ ਮੈਂ ਇੱਕ ਵਾਰੀ ਤੈਨੂੰ ਕਹਿਤਾ ਵੀ ਆ ਜਵਾਕ ਨੂੰ ਗਰਾ ਦੇ, ਤੇ ਅੱਜ ਤੋਂ ਬਾਅਦ ਮੇਰੀਆਂ ਨਜ਼ਰਾਂ ਦੇ ਵਿੱਚ ਤੂੰ ਆਉਣੀ ਨਹੀਂ ਚਾਹੀਦੀ, ਠੀਕ ਹੈ? ਤੇਰੇ ਕੋਲ ਮੇਰਾ ਨੰਬਰ ਹੈਗਾ, ਜੇ ਕਿਸੇ ਚੀਜ਼ ਦੀ ਪੈਸੇ ਧੇਲੇ ਦੀ ਲੋੜ ਹੋਈ ਤਾਂ ਮੈਨੂੰ ਫੋਨ ਕਰ ਦੀ। ਅੱਜ ਤੱਕ ਗੁੱਸੇ ਦੇ ਵਿੱਚ ਮੈਥੋਂ ਆਹ ਚੀਜ਼ਾਂ ਨਹੀਂ ਫੜੀਆਂ, ਪਰ ਤੂੰ ਦੇਖ ਲਈ, ਇਹ ਪੈਸੇ ਨਹੀਂ ਤੇਰੇ ਕੰਮ ਆਉਣਾ, ਮੈਂ ਨਹੀਂ ਤੇਰੇ ਕੰਮ ਆਉਣਾ। ਨਾਲੇ ਹਾਂ, ਵਿਆਹ ਵਾਲੀ ਗੱਲ ਰਹੀ, ਵਿਆਹ ਵਾਲੀ ਗੱਲ ਮੈਂ ਆਪਦੇ ਘਰੇ ਤੇਰੇ ਬਾਰੇ ਤਾਂ ਨਹੀਂ ਕੀਤੀ ਕਿਉਂਕਿ ਮੈਂ ਪਹਿਲਾਂ ਹੀ ਵਿਆਹਿਆ ਹੋਇਆ ਤੇ ਮੇਰਾ ਘਰੇ ਵਧੀਆ ਸਰਦਾ, ਠੀਕ ਹੈ ਨਾ?
ਕੀ ਹੋ ਗਿਆ ਪੁੱਤ? ਕੀ ਗੱਲ ਹੋ ਗਈ? ਦੁਖਦਾ ਕੁਛ? ਰੋਨੀ ਕਿਉਂ ਆ? ਨਹੀਂ, ਬੁਖਾਰ ਤਾਂ ਨਹੀਂ ਹੋਇਆ? ਕੀ ਗੱਲ ਹੋ ਗਈ? ਕਾਹਤੋਂ ਰੋਨੀ ਆ ਹੈ?
ਕੁਛ ਨਹੀਂ ਦੁਖਦਾ ਬੇਬੇ।
ਹੋਰ ਫਿਰ ਕੀ ਗੱਲ ਹੋ ਗਈ?
ਮੈਨੂੰ ਮਾਫ ਕਰਦੀ ਮੰਮੀ, ਮੇਰੇ ਤੋਂ ਨਾ ਬਹੁਤ ਵੱਡੀ ਗਲਤੀ ਹੋ ਗਈ ਇੱਕ।
ਗਲਤੀ ਹੋ ਗਈ? ਕਿਉਂ, ਤੇਥੋਂ ਕਾਹਦੀ ਗਲਤੀ ਹੋ ਗਈ? ਲੈ।
ਮੈਨੂੰ ਸਮਝ ਨਹੀਂ ਆ ਰਿਹਾ ਮੈਂ ਤੈਨੂੰ ਕਿਵੇਂ ਦੱਸਾਂ।
ਓਹੋ, ਕਮਲੀ ਜੀ ਐ, ਕੀ ਗਲਤੀ ਹੋਣੀ ਸੀ? ਓਏ ਮਾਰੀ ਜਾਂਦੀ ਐ ਭਕਾਈ, ਦੱਸ ਕੀ ਗੱਲ ਤੇ ਹੋ ਗਈ?
ਮੰਮੀ, ਮੈਂ ਨਾ ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ ਤੇ
ਕੀ ਹੋ ਗਿਆ ਫਿਰ?
ਉਹ ਮੈਨੂੰ ਨਾ ਅੱਜ ਵਿਆਹ ਲਈ ਜਵਾਬ ਦੇ ਗਿਆ ਮਾਂ, ਤੇ ਮੇਰੇ ਨਾਲ ਜਵਾਕ ਹੋਣ ਵਾਲਾ ਹੁਣ।
ਤੇਰਾ ਬਹਿ ਜੇ ਬੇੜਾ ਤੇਰਾ, ਤੇਰਾ ਬਹਿ ਜੇ ਤੇਰਾ, ਤੂੰ ਜੰਮਦੀ ਕਿਉਂ ਨਾ ਮਰ ਗਈ ਤੂੰ? ਨਹੀਂ ਤੂੰ ਕਿਉਂ ਮੈਨੂੰ ਕਲੰਕ ਲਵਾਤਾ ਹੈ? ਨਹੀਂ ਤੂੰ ਮਰ ਜਾ ਚੱਪਣ ਚ ਨੱਕੜ ਬੋ ਕੇ। ਨਹੀਂ ਆ ਕਿਹੜੀ ਜ਼ਬਾਨ ਨਾਲ ਮੈਨੂੰ ਐਡੀ ਵੱਡੀ ਗੱਲ ਦੱਸਦੀ ਐ ਹੈ? ਨਹੀਂ ਤੈਨੂੰ ਪਾਲੀ ਕਿੰਨੀ ਚਾਵਾਂ ਲਾਡਾਂ ਨਾਲ ਸੀ।
ਮੰਮੀ, ਸੱਚੀ ਮੈਨੂੰ ਨਹੀਂ ਪਤਾ ਸੀ ਵੀ ਐ ਜਿਹਾ ਕੁਝ ਹੋ ਜਾਊਗਾ, ਮੇਰੇ ਤੋਂ ਗਲਤੀ ਹੋ ਗਈ।
ਅੱਛਾ ਅੱਛਾ, ਹਜੇ ਤੈਨੂੰ ਨਹੀਂ ਸੀ ਪਤਾ, ਹਜੇ ਤੈਨੂੰ ਨਹੀਂ ਸੀ ਪਤਾ, ਹਜੇ ਤੈਨੂੰ ਪਤਾ ਨਹੀਂ ਸੀ। ਨਿਕਲੈਣੀਏ ਨਿਕਲੈਣੀਏ, ਉਹ ਟਾਈਮ ਕਿਹੜਾ ਸੀ ਜਿਹੜੇ ਟਾਈਮ ਮੈਂ ਤੈਨੂੰ ਜੰਮ ਲਈ ਕਾਲੇ ਮੂੰਹ ਵਾਲੀ ਨੂੰ? ਨਹੀਂ ਮਰ ਜਾ, ਨਹੀਂ ਮਰ ਜਾ, ਇਹਦੋਂ ਤਾਂ ਜਾ ਸਾਨੂੰ ਮਾਰ ਦੇ ਹੈਂ।
ਮੰਮੀ, ਤੂੰ ਐ ਨਾ ਕਹਿ, ਸੱਚੀ ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀ ਹੋ ਗਈ, ਪਰ ਮੈਨੂੰ ਐ ਸੀ ਮੰਮੀ ਵੀ ਉਹ ਮੁੰਡਾ ਮੇਰੇ ਨਾਲ ਵਿਆਹ ਕਰਾ ਲੂਗਾ, ਪਰ ਉਹਨੇ ਮੈਨੂੰ ਅੱਜ ਜਵਾਬ ਦੇਤਾ ਪਿਆ।
ਨਹੀਂ ਤੇਰੇ ਪਿਓ ਦੀ ਪੱਗ ਕੰਨੀ ਤਾਂ ਸੋਚ ਲੈਂਦੀ। ਨਹੀਂ ਉਹ ਸਾਰਾ ਦਿਨ ਪਿੰਡ 'ਚ ਤੁਰਦਾ ਫਿਰਦਾ ਹੈ। ਜੇ ਕਿਸੇ ਨੂੰ ਪਤਾ ਲੱਗਿਆ ਕੀ ਲੋਕ ਕਹਿਣਗੇ ਹੈ? ਸ਼ਰਮ ਮੰਨ ਮਾੜੀ ਮੋਟੀ।
ਮੰਮੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ।
ਓਏ ਓਏ, ਹਜੇ ਤੈਨੂੰ ਮਾਫ ਕਰ ਦੋ? ਤੈਨੂੰ ਤਾਂ ਨਾ ਤੇਰਾ ਜੀ ਕਰਦਾ ਮਾਰਦਾ ਤੈਨੂੰ ਇੱਥੇ ਗਲ ਘੋਟ ਕੇ ਹੈ। ਬਹੁਤ ਭੈੜੀ ਲੱਗਦੀ ਆ ਤੂੰ ਮੈਨੂੰ। ਤੇਰੇ ਕਦੇ ਮੈਂ ਪੰਜ ਉਂਗਲਾਂ ਨਹੀਂ ਸੀ ਲਾਈਆਂ ਹੈ। ਜੇ ਕਦੇ ਕੰਮ ਨੂੰ ਕਹਿੰਦੀ, ਮੈਂ ਕਹਿੰਦੀ ਚੱਲ ਨਹੀਂ ਕਰਦੀ ਨਾ ਕਰਨ ਦੇ, ਗਾਹਾਂ ਜਾ ਕੇ ਨੇ ਕੰਮ ਹੀ ਕਰਨੇ ਐ। ਨਹੀਂ ਮੈਂ ਤਾਂ ਐਡੇ ਐਡੇ ਗੱਲਾਂ ਤੇ ਪੜਦੇ ਮਾਮਾ, ਤੇਰਾ ਪਿਓ ਮੈਨੂੰ ਕਹਿ ਦਿੰਦਾ ਇਹਨੂੰ ਕੰਮ ਲਾਇਆ ਕਰ, ਕੰਮ ਲਾਇਆ ਕਰ। ਮੈਂ ਕਹਿ ਦਿੰਦੀ ਕੋਈ ਨਾ, ਆਪੇ ਸਿੱਖ ਲੂਗੀ ਹੈ। ਤੂੰ ਭੋਰਾ ਹੀ ਨਹੀਂ ਸ਼ਰਮ ਮੰਨੀ। ਨਹੀਂ ਤੂੰ ਮੇਰੇ ਕੰਨੀ ਤਾਂ ਦੇਖ ਲੈਂਦੀ ਵੀ ਮੇਰੀ ਮਾਂ ਕੀ ਕਰੂਗੀ ਹੈ। ਦੱਸ ਕੀ ਮੈਂ ਕਿਸੇ ਨੂੰ ਪਤਾ ਲੱਗਿਆ ਕੀ ਮੂੰਹ ਮੈਂ ਦਿਖਾਉਂਗੀ, ਕੀ ਤੇਰਾ ਪਿਓ ਦਿਖਾਊਗਾ?
ਮੰਮੀ, ਤੂੰ ਐ ਨਾ ਕਹਿ, ਸੱਚੀ ਮੈਂ ਮੰਨਦੀ ਮੇਰੇ ਤੋਂ ਗਲਤੀ ਹੋ ਗਈ ਮੰਮੀ।
ਹਾਂ। ਚੱਲ। ਆਂਦੀ ਐ ਨਾਲੇ ਹੋਰ ਹੋ ਗਈ ਗਲਤੀ। ਇਹ ਗਲਤੀਆਂ ਚ ਗਲਤੀ ਨਹੀਂ। ਨਹੀਂ ਮਰ ਜਾ, ਨਹੀਂ ਕਿੱਡੀ ਵੱਡੀ ਗਲਤੀ ਕਰ ਲਈ। ਨਹੀਂ ਕੁਛ ਵੀ ਨਹੀਂ ਸੋਚਿਆ ਤੂੰ ਹੈ? ਕੁਛ ਤਾਂ ਸੋਚ।
ਮੈਨੂੰ ਕੀ ਪਤਾ ਸੀਗਾ ਕਿ ਉਹ ਧੋਖਾ ਦੇ ਜੂਗਾ, ਮੈਨੂੰ ਤਾਂ ਐਂ ਸੀ ਚੱਲ ਵਿਆਹ ਹੋ ਜੂਗਾ ਸਾਡਾ।
ਨਹੀਂ ਨਹੀਂ ਹਰਾਮ ਜਾਦੀ, ਤੈਨੂੰ ਪਤਾ ਨਾ ਜੀ ਤਾਂ ਕਰਦਾ ਤੈਨੂੰ ਮਾਰਦਾ, ਜੀ ਤਾਂ ਕਰਦਾ ਤੈਨੂੰ ਮਾਰਦਾ। ਤੈਨੂੰ ਪਤਾ ਨਾ ਅੱਜ ਕੱਲ ਦੇ ਲਗਾੜੇ ਹੈ ਮਿੱਠੇ ਲੁੱਚੇ ਹੁੰਦੇ ਆ, ਲੈ ਕੇ ਤੇਰੇ ਵਰਗੇ ਨੂੰ ਝਾਂਸੇ 'ਚ ਹੈ ਐ ਸਿੱਟ ਦਿੰਦੇ ਆ। ਹਰਾਮ ਜਾਦੀ ਨਾ ਹੋਵੇ ਤਾਂ।
ਮੰਮੀ, ਹੁਣ ਮੈਂ ਕੀ ਕਰੂੰਗੀ?
ਖੂਹ 'ਚ ਮਾਰ ਛਾਲ, ਮਰ ਜਾ। ਨਹੀਂ ਮਰ ਜਾ, ਨਹੀਂ ਪਰੇ ਐਂ ਕਹਿ ਦਾਂਗੇ ਸਾਡੇ ਤਾਂ ਹੋਈ ਨਹੀਂ ਆ, ਕਲੰਕ ਤਾਂ ਮਿਟੂਗਾ।
ਮੰਮੀ, ਤੂੰ ਐ ਨਾ ਬੋਲ ਮੈਨੂੰ, ਇੱਕ ਤੁਸੀਂ ਤਾਂ ਰਹਿ ਗਏ ਹੋ ਮੇਰੇ ਕੋਲ।
ਅੱਛਾ, ਹੋਰ ਤੈਨੂੰ ਮੈਂ ਹੁਣ ਹਿੱਕ ਨਾਲ ਲਾ ਲਾਂ ਵੀ ਬਹੁਤ ਮੇਰੀ ਧੀ ਜੰਗ ਜਿੱਤ ਕੇ ਆਈ ਐ। ਦੇਖ ਤਾਂ ਸਹੀ, ਸਿਉਨੇ ਦਾ ਤਗਮਾ ਲੈ ਕੇ ਆਈ ਐ। ਆਏ ਨਾ ਬੋਲਾਂ, ਤੈਨੂੰ ਸ਼ਰਮ ਨਹੀਂ ਆਉਂਦੀ ਐਡੀ ਵੱਡੀ ਗੱਲ ਕਹਿੰਦੀ ਨੂੰ?
ਮੰਮੀ, ਮੈਨੂੰ ਮਾਫ ਕਰ ਦੇ ਮੰਮੀ ਬਣ ਕੇ।
ਨਹੀਂ, ਮੈਂ ਤੇਰੇ ਤੋਂ ਬਹੁਤ ਆਸਾਂ ਰੱਖੀਆਂ ਸੀ ਮਨਿੰਦਰੇ, ਬਹੁਤ। ਮੈਂ ਆਖਿਆ ਮੇਰੀ ਧੀ ਹੋਈ, ਮੈਂ ਗੱਜ ਵੱਜ ਕੇ ਮੇਰੀ ਧੀ ਦਾ ਵਿਆਹ ਕਰੂੰਗੀ, ਆਹ ਕੁਛ ਦੇਊਂਗੀ, ਆਹ ਕੁਛ। ਆਹ ਨਾਮ ਦਾ ਛਿਲਾ ਦਿੱਤਾ ਮੈਨੂੰ। ਦੇਖ ਤਾਂ ਸਹੀ, ਸ਼ਰਮ ਮੰਨ। ਨਹੀਂ ਤੂੰ ਮੇਰੇ ਮੂੰਹ ਕਨੀ ਤਾਂ ਦੇਖ ਵੀ ਮੇਰੀ ਮਾਂ ਕੀ ਕੁਛ ਕਰਦੀ ਸੀ ਮੇਰੇ ਕੰਨੀ। ਭੋਰਾ ਹੀ ਨਾ ਸੋਚਿਆ, ਤੈਨੂੰ ਪਾਲ ਪਲੋਸ ਕੇ ਐਡੀ ਕੀਤੀ, ਤੈਨੂੰ ਕਿਸ ਚੀਜ਼ ਦੀ ਘਾਟ ਰੱਖੀ? ਤੇਰੇ ਪਿਓ ਨੇ ਕਿਸੇ ਚੀਜ਼ ਦੀ ਘਾਟ ਰੱਖੀ?
ਗਲਤੀ ਹੋ ਗਈ ਬੇਬੇ ਮੇਰੇ ਤੋਂ।
ਤਾਂ ਇੱਥੋਂ ਤਾਂ ਗਲਤੀ ਹੋਣੀ ਐ। ਚੱਲ ਅੰਦਰ ਚੱਲ, ਚੱਲ ਅੰਦਰ ਚੱਲ, ਚੱਲ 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 ਚੱਲ।
ਬੇਬੇ, ਬਾਪੂ, ਮੈਨੂੰ ਮਾਫ ਕਰ ਦਿਓ। ਮੈਨੂੰ ਪਤਾ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਆ, ਤੁਹਾਡੀ ਇੱਜ਼ਤ ਨੂੰ ਮੈਂ ਦਾਗ ਲਾਇਆ। ਮੈਂ ਜਿਉਣ ਦੇ ਵੀ ਹੱਕ 'ਚ ਨਹੀਂ ਹੈਗੀ। ਮੇਰਾ ਨਾ ਇਸ ਦੁਨੀਆ ਤੇ ਹੁਣ ਜਮੇ ਜੀ ਨਹੀਂ ਲੱਗਦਾ। ਮੈਂ ਕਿਸੇ ਮੁੰਡੇ ਪਿੱਛੇ ਲੱਗ ਕੇ ਤੁਹਾਡੇ ਨਾਲ ਧੋਖਾ ਕੀਤਾ ਤੇ ਉਹ ਮੈਨੂੰ ਹੀ ਧੋਖਾ ਦੇ ਗਿਆ। ਪਰ ਮੈਂ ਉਹਨੂੰ ਬਹੁਤ ਪਿਆਰ ਕਰਦੀ ਸੀ। ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀ ਹੋਈ ਆ, ਪਰ ਮੈਂ ਉਹ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਾ ਸਕਦੀ। ਮੈਨੂੰ ਪਤਾ ਹੁਣ ਤੁਸੀਂ ਮੇਰਾ ਛੇਤੀ ਛੇਤੀ ਵਿਆਹ ਕਰੋਗੇ, ਨਾਲੇ ਮੇਰੇ ਜਵਾਕ ਨੂੰ ਵੀ ਮਾਰੋਗੇ, ਪਰ ਨਹੀਂ, ਮੈਂ ਆਪਦੇ ਜਵਾਕ ਨੂੰ ਨਹੀਂ ਮਰਨ ਦੇ ਸਕਦੀ ਤੇ ਨਾ ਹੀ ਮੈਂ ਕਿਸੇ ਹੋਰ ਨਾਲ ਵਿਆਹ ਕਰਾ ਸਕਦੀ ਹਾਂ। ਇਸ ਤੋਂ ਚੰਗਾ ਤਾਂ ਮੈਂ ਇਸ ਘਰੋਂ ਹੀ ਵਗ ਜੰਨੀ ਹਾਂ, ਨਾਲ ਤੁਸੀਂ ਸੌਖੇ ਹੋ ਜਾਓਗੇ, ਤੁਹਾਡੇ ਸਿਰ ਤੇ ਕੋਈ ਬੋਝ ਨਹੀਂ ਰਹਿਣਾ, ਨਾਲੇ ਲੋਕ ਤੁਹਾਨੂੰ ਮੇਰੇ ਬਾਰੇ ਕੁਝ ਕਹਿਣਗੇ ਨਾ। ਮੈਂ ਇਸ ਘਰੋਂ ਹੀ ਵਗ ਜੰਨੀ ਹਾਂ ਬਸ। ਮੈਨੂੰ ਤੁਹਾਡੀ ਬਹੁਤ ਯਾਦ ਆਊਗੀ। ਤੁਸੀਂ ਮੈਨੂੰ ਪੁੱਤਾਂ ਵਾਂਗੂ ਪਾਲਿਆ ਸੀ, ਪਰ ਮੈਂ ਪੁੱਤ ਬਣ ਕੇ ਨਹੀਂ ਦਿਖਾਇਆ। ਮੈਨੂੰ ਇਸ ਗੱਲ ਦਾ ਗਿਲਾ ਹਮੇਸ਼ਾ ਹੀ ਰਹੂਗਾ। ਮੈਨੂੰ ਮਾਫ ਕਰ ਦਿਓ।
ਮੰਮੀ।
ਹਾਂ ਪੁੱਤ।
ਕਿੱਥੇ ਖੋ ਗਈ? ਨਾਲੇ ਕੀ ਗਲਤੀ ਹੋ ਗਈ?
ਨਹੀਂ ਨਹੀਂ, ਕੁਛ ਨਹੀਂ, ਫੇਰ ਦੱਸੂਗੀ ਪੁੱਤ ਤੈਨੂੰ। ਮੈਂ ਕਹਿੰਦੀ ਸੀ ਕਿ ਆਪਾਂ ਨਾ ਗੋਹਾ ਕੂੜਾ ਕਰ ਦਈਏ ਅੱਜ, ਮਾਲਕਣ ਆ ਗਈ, ਆਪਾਂ ਨੂੰ ਫੇਰ ਬੋਲੂਗੀ, ਆਖੂਗੀ ਕੰਮ ਨਹੀਂ ਕੀਤੇ ਮੇਰੇ ਹੈ।
ਹਾਂ ਮੰਮੀ, ਉਹ ਫਿਰ ਤੁਹਾਨੂੰ ਬੁਰਾ ਭਲਾ ਬੋਲੂ, ਉਹ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ।
ਹਨਾ? ਚੱਲ ਕੋਈ ਨਾ ਪੁੱਤ, ਆਪਾਂ ਕੰਮ ਕਰਦੀ ਹੈ ਨਾ। ਆ ਜਾ।
ਅੱਜ ਮੈਂ ਕਰਵਾ ਦਿੰਦੀ ਹਾਂ ਤੁਹਾਡੇ ਨਾਲ।
ਨਾ ਨਾ, ਕੋਈ ਗੱਲ ਨੀ, ਤੂੰ ਖੜ ਜੀ ਮੇਰੇ ਕੋਲ ਪੁੱਤ, ਕਰਤਾ ਮੈਂ ਆਪੇ।
ਹਾਂਜੀ ਹਾਂਜੀ ਹਾਂਜੀ, ਨਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਤੁਸੀਂ ਦੱਸੋ ਕਿੰਨੀਆਂ ਗੱਠਾਂ ਭੇਜਣੀਆਂ ਨੇ? ਮੈਂ ਪਹਿਲਾਂ ਹੀ ਮਾਲ ਭੇਜਦਾ ਰਿਹਾ ਉੱਥੇ। ਠੀਕ ਹੈ, ਠੀਕ ਹੈ, ਠੀਕ ਹੈ। ਨਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ, ਰੇਟ ਉਹੀ ਲਾਵਾਂਗੇ ਜਿਹੜਾ ਪਹਿਲਾਂ ਲੱਗਦਾ ਸੀ। ਉਹ ਦੇਖੋ ਜੀ, ਗੱਲ ਸੁਣੋ, GST ਲੱਗ ਜਾਂਦਾ ਹੈ ਉੱਤੇ, ਤੇ ਉੱਤੋਂ ਫਿਰ ਤੈਨੂੰ ਪਤਾ ਹੁਣ ਕੱਪੜੇ ਦਾ ਰੇਟ ਵੀ ਵੱਧ ਗਿਆ, ਤਾਂ ਕਰਕੇ ਫਿਰ ਔਖਾ ਹੋ ਜਾਂਦਾ। ਨਾ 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 ਨਾ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਤੁਸੀਂ ਜਮਾਂ ਬੇਫਿਕਰ ਰਹੋ, ਇੱਕ ਨੰਬਰ ਕੱਪੜਾ। ਠੀਕ ਹੈ, ਮੈਂ ਕੋਈ ਗੱਲ ਨਹੀਂ, ਮੈਂ ਭਿਜਵਾ ਦਿੰਦਾ, ਬੇਫਿਕਰ ਰਹੋ। ਕੀ ਗੱਲ ਹੋ ਗਈ ਹੈ ਖੜੀ? ਮੈਂ ਤੇਰੇ ਨਾਲ ਗੱਲ ਕਰੀ ਜਾਂਦਾ, ਹੋਇਆ ਕੀ ਹੈ?
ਹੋਇਆ ਤਾਂ ਕੁਛ ਨਹੀਂ, ਮੈਨੂੰ ਬਹੁਤ ਵੱਡੀ ਚਿੰਤਾ ਲੱਗੀ ਪਈ ਹੈ ਇੱਕ।
ਕਾਹਦੀ ਚਿੰਤਾ?
ਆਪਣੇ ਲਾਡੀ ਦੇ ਵਿਆਹ ਨੂੰ ਪੂਰਾ 1.5 ਸਾਲ ਹੋ ਗਿਆ,
ਹੂੰ।
ਹਜੇ ਤੱਕ ਕੋਈ ਬੱਚੇ ਬੱਚੀ ਦਾ ਆਪਾਂ ਨੂੰ ਉਮੀਦ ਹੀ ਨਹੀਂ ਹੈ।
ਓ ਇਹ ਕਿੱਡੀ ਗੱਲ ਹੈ, ਹੈਂ? ਤੂੰ ਐਂ ਦੇਖ, ਉਹ ਲੋਕਾਂ ਦੇ 10-10 ਸਾਲ ਲੱਗ ਜਾਂਦੇ ਆ, ਬੱਚਾ ਬਾਅਦ ਚ ਹੁੰਦਾ ਹੈ। ਹਜੇ ਆਪਣੇ ਬੱਚੇ ਪੜ੍ਹੇ ਲਿਖੇ ਨੇ, ਇਹਨਾਂ ਨੇ ਬੱਚਾ ਪਲਾਨ ਨਹੀਂ ਕੀਤਾ ਹੋਣਾ। ਠੀਕ ਹੈ, ਨਾਲੇ ਉਹ ਗੱਲ ਹੁਣ ਮੁੰਡੇ ਦਾ ਸੁਭਾਅ ਉਹਦੇ ਕੰਮ ਦੇ ਨਾਲ, ਜਿਵੇਂ ਮੇਰਾ ਸੁਭਾਅ ਸੀਗਾ, ਤਾਂ ਹੁਣ ਉਹ ਆਪਦਾ ਫੈਕਟਰੀ 'ਚ ਬਿਜ਼ੀ ਰਹਿੰਦਾ। ਬਾਕੀ ਹੁਣ ਕੁੜੀ ਵੀ ਕਹਿੰਦੀ ਵੀ ਮੈਂ ਹਜੇ ਸੈੱਟ ਹੋਣਾ।
ਨਹੀਂ ਨਹੀਂ, ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਜਾਂ ਤਾਂ ਫਿਰ ਜਦੇ ਜਾਂ ਫਿਰ ਕਦੇ। ਕੀ ਫਾਇਦਾ ਫਿਰ ਦਵਾਈਆਂ ਰਾਹੀਂ ਆ, ਫਿਰ ਲੋਕਾਂ ਦੀਆਂ ਕਹਾਵਤਾਂ, ਇੰਨਾ ਚਿਰ ਹੋ ਗਿਆ। ਆ ਹੁਣ ਮੈਂ ਗੁਰਦੁਆਰੇ ਗਈ ਸੀ।
ਤੂੰ ਕਹਿਣਾ ਕੀ ਚਾਹੁੰਦੀ ਹੈ, ਮੈਨੂੰ ਉਹ ਗੱਲ ਸਮਝਾ।
ਮੈਂ ਤਾਂ ਇਹ ਕਹਿਣਾ ਚਾਹੁੰਦੀ, ਜੇ ਤੁਸੀਂ ਮੇਰੀ ਮੰਨੋ ਤਾਂ ਆਪਾਂ ਕਿਸੇ ਡਾਕਟਰ ਨੂੰ ਦਿਖਾ ਕੇ ਦਵਾਈ ਲਾ ਲੈਂਦੇ ਹਾਂ। ਮਾੜਾ ਮੋਟਾ ਕੋਈ ਟੈਸਟ ਵਗੈਰਾ, ਕੋਈ ਦਵਾਈ ਤਾਂ ਚਲਵਾ ਦਈਏ।
ਕੁੜੀ ਦੀ ਦਵਾਈ, ਡਾਕਟਰ ਕੋਲ ਜਾਵਾਂਗੇ ਆਪਾਂ। ਜੇ ਪਿੰਡ ਵਿੱਚ ਕਿਸੇ ਨੂੰ ਪਤਾ ਲੱਗ ਗਿਆ ਫੇਰ ਕੀ ਕਰਾਂਗੇ? ਮੈਂ ਤਾਂ ਬਿਲਕੁਲ ਵੀ ਕਦੇ ਇਸ ਬਾਰੇ ਸੋਚਿਆ ਨਹੀਂ।
ਨਹੀਂ, ਤੁਸੀਂ ਇਹ ਗੱਲ ਦਾ ਫਿਕਰ ਨਾ ਕਰੋ। ਪਰਦੇ ਨਾਲ ਦੋਹੇ ਜੀ 20 ਵਾਰੀ ਜਾਂਦੇ ਨੇ ਬਾਜ਼ਾਰ, ਆਪਾਂ ਦੱਸਣਾ ਥੋੜ੍ਹਾ ਕਿਸੇ ਨੂੰ ਵੀ ਇਹ ਦਵਾਈ ਲੈਣ ਜਾਂਦੇ ਨੇ। ਊਂ ਵੀ ਤਾਂ ਬਿਮਾਰ ਹੋ ਸਕਦੇ ਆ, ਢਿੱਲ ਮੱਠ, ਤਾਪ, ਕੋਈ ਹੋਰ ਆ।
ਮੈਂ ਤਾਂ ਇਹ ਗੱਲ ਕਹਿਣਾ ਵੀ ਡਾਕਟਰ ਗਿੱਲ ਨੂੰ ਫੋਨ ਕਰਕੇ ਮੈਂ ਇਹ ਪੁੱਛ ਲੂੰਗਾ ਵੀ ਤੂੰ ਸਾਰਾ ਕੁਝ ਘਰ ਹੀ ਕਰ ਤੇ ਚੈੱਕਅਪ, ਬਾਹਰ ਜਾਣਾ ਨਾ ਪਵੇ ਨਾ। ਜੇ ਬਾਹਰ ਜਾਣਗੇ, ਕਿਸੇ ਹਸਪਤਾਲ ਜਾਣਗੇ, ਜੇ ਕਿਸੇ ਨੇ ਦੇਖ ਲਿਆ ਐਵੇਂ ਫਿਰ ਮੇਰੇ ਉੱਤੇ ਸੌ ਗੱਲਬਾਤ ਆਊਗੀ, ਆਖਣਗੇ ਐਡੇ ਵੱਡੇ ਸਰਦਾਰ, ਸਰਦਾਰਾਂ ਨਾਲ ਪੰਗਾ ਲਾਇਆ ਸੀ। ਤੇ ਤੂੰ ਸਮਝ ਨਹੀਂ ਸਕਦੀ ਮੇਰੀ ਗੱਲਾਂ ਨੂੰ, ਮੈਂ ਕੀ ਕਹਿਣਾ ਚਾਹੁੰਦਾ।
ਬਾਕੀ ਸਿਰੇ ਇਹ ਵੀ ਤੁਹਾਡੀ ਗੱਲ ਸਹੀ ਹੈ, ਡਾਕਟਰ ਨੂੰ ਘਰੇ ਬੁਲਾ ਲਓ। ਆਹ ਦੇਖ ਲਓ, ਇਹਨਾਂ ਦੇ ਨਾਲ ਹੀ ਮੁੰਡੇ ਦਾ ਵਿਆਹ ਸੀ ਇਹਦੇ ਦੋਸਤ ਦਾ, ਉਹ ਹਾਂ, 2 ਮਹੀਨਿਆਂ ਦਾ ਮੁੰਡਾ ਹੋ ਗਿਆ ਬਹੂ ਕੋਲੇ।
ਭਾਰੀਆਂ ਤਿਲਕੂ ਦਾ।
ਮੈਨੂੰ ਵੀ ਇੱਕ ਆਸ ਉਮੀਦ ਆਈ ਆ ਵੀ ਮੈਂ ਵੀ ਆਪਦਾ ਪੋਤਾ ਗੋਦੀ ਚੱਕ ਕੇ ਬੈਠਾਂ, ਮੈਂ ਵੀ ਵਧਾਈਆਂ ਵੰਡਾਂ, ਪਿੰਡ 'ਚ ਲੱਡੂ ਨਿੰਮ ਬੰਨਾਂ।
ਕੋਈ ਨਹੀਂ, ਕਰਦੇ ਆਂ। ਤੂੰ ਚਾਹ ਲੈ ਕੇ ਆ ਮੇਰੇ ਵਾਸਤੇ।
ਪਤਾ ਨਹੀਂ ਕੀ ਬਣੂਗਾ, ਸੱਚੇ ਪਾਤਸ਼ਾਹ ਤੇਰੇ ਆਸਰੇ ਹੈ।
ਕੰਘੀ ਵਾਵਾਂ ਤੇ ਦੁਖਣ ਮੇਰੇ ਵਾਲ ਨੀ ਮਾਏ, ਕੰਘੀ ਵਾਵਾਂ ਤੇ ਦੁਖਣ ਮੇਰੇ ਵਾਲ ਨੀ ਮਾਏ।
ਸੁੱਖ ਪੁੱਤ।
ਹਾਂਜੀ ਮੰਮੀ ਜੀ।
ਤਿਆਰ ਹੋ ਗਈ ਫਿਰ?
ਹਾਂਜੀ ਮੰਮੀ ਜੀ।
ਬੜੀ ਪਿਆਰੀ ਧੀ ਹੈ ਮੇਰੀ। ਲੈ ਪੁੱਤ, ਮੈਂ ਵਾਹ ਦਿੰਦੀ ਹਾਂ ਤੇਰੇ ਵਾਲ।
ਹਾਂਜੀ ਮੰਮੀ।
ਦੁੱਖ ਤਾਂ ਨਹੀਂ ਲੱਗਦਾ?
ਨਹੀਂ ਮੰਮੀ।
ਹੈ ਪੁੱਤ।
ਹਾਂਜੀ ਮੰਮੀ ਜੀ।
ਮੈਂ ਤੈਨੂੰ ਇੱਕ ਗੱਲ ਕਹਿਣੀ ਹੈ।
ਹਾਂਜੀ ਮੰਮੀ।
ਜਿਵੇਂ ਮੇਰਾ ਪੁੱਤ ਲਾਡੀ
ਹਾਂਜੀ।
ਤੈਨੂੰ ਪਿਆਰ ਨਾਲ ਸ਼ਿੰਗਾਰ ਕੇ ਰੱਖਦਾ ਹੈ,
ਹਾਂਜੀ ਮੰਮੀ।
ਉਵੇਂ ਜਿਵੇਂ ਤੂੰ ਵੀ ਇੱਕ ਇਸ ਘਰ ਨੂੰ ਪਿਆਰਾ ਜਿਹਾ ਪੁੱਤਰ ਦੇ ਪੁੱਤ।
ਹਾਂਜੀ ਮੰਮੀ।
ਛੇਤੀ ਤੋਂ ਛੇਤੀ ਮੈਂ ਵੀ ਵਧਾਈਆਂ ਵੰਡਾਂ। ਨਾਲੇ ਮੇਰੀ ਲਾਡੋ।
ਜੀ ਮੰਮੀ ਜੀ।
ਮੇਰਾ ਕੱਲਾ ਕੱਲਾ ਪੁੱਤ ਹੈ। ਮੈਂ ਵੀ ਚਾਹੁੰਦੀ ਹਾਂ ਛੇਤੀ ਦੀਵੇ ਨਾਲ ਬੱਤੀ ਲੱਗੇ, ਮੇਰੇ ਵੀ ਜੋੜੀ ਹੋਵੇ।
ਜ਼ਰੂਰ ਮੰਮੀ ਜੀ।
ਇਹੀ ਉਮੀਦ ਸੀ ਧੀਏ ਮੈਨੂੰ ਤੇਰੇ ਤੋਂ। ਲੈ ਐਂ ਕਰ, ਤੂੰ ਜਲਦੀ ਤਿਆਰ ਹੋ ਕੇ ਆ ਜਾ, ਮੈਂ ਤੇਰੇ ਵਾਸਤੇ ਨਾਸ਼ਤਾ ਤਿਆਰ ਕਰੀ ਜਾਂਦੀ ਹਾਂ।
ਠੀਕ ਹੈ ਮੰਮੀ ਜੀ, ਮੈਂ ਹੁਣੇ ਆਈ ਫਿਰ।
ਹਾਂ।
ਕਿਉਂ ਜੀਤ, ਕੀ ਹੋਇਆ? ਮੈਨੂੰ ਤਾਂ ਦੁਪਹਿਰੇ ਹੀ ਬੁਲਾ ਲਿਆ ਅੱਜ।
ਸਰਦਾਰ ਜੀ, ਆਹ ਵੋਟਾਂ ਨੇ।
ਕਰਮਜੀਤ ਕੁਰੇ, ਹੁਣ ਕੀ ਕਰਾਂਗੇ?
ਉਹੀ ਤਾਂ ਮੈਂ ਸੋਚੀ ਜਾਂਦੀ ਹਾਂ।
ਸਾਰੇ ਸ਼ਹਿਰ ਦੇ ਵਿੱਚ ਮੇਰਾ ਐਡਾ ਵੱਡਾ ਨਾਮ, ਐਡਾ ਵੱਡਾ ਰੁਤਬਾ, ਸਭ ਕੁਝ ਤਹਿਸ ਨਹਿਸ ਹੋ ਗਿਆ।
ਮੈਨੂੰ ਤਾਂ ਇਹ ਸੀ ਵੀ ਦਵਾਈ ਬੂਟੀ ਚਲਾ ਕੇ ਚਲੋ ਕੋਈ ਗੱਲ ਨਹੀਂ, ਆ ਤਾਂ ਉਮੀਦ ਹੀ ਨਹੀਂ ਸੀ।
ਲਾਡੀ ਨੂੰ ਪਤਾ ਇਸ ਗੱਲ ਦਾ? ਦੱਸਿਆ ਤੂੰ ਕਿ ਨਹੀਂ?
ਮੈਂ ਨਹੀਂ ਦੱਸਿਆ ਸੀ।
ਮੇਰੀ ਗੱਲ ਸੁਣ, ਤੂੰ ਲਾਡੀ ਨੂੰ ਕੁਛ ਨਾ ਦੱਸੀ। ਆਪਾਂ ਵੱਡੇ ਸਾਰੇ ਡਾਕਟਰ ਦੀ ਸਲਾਹ ਲਵਾਂਗੇ ਤੇ ਆਪਾਂ ਸੁੱਖ ਨੂੰ ਹਰ ਜਗ੍ਹਾ ਤੇ ਦਿਖਾਵਾਂਗੇ, ਠੀਕ ਹੈ ਨਾ? ਚਾਹੇ ਉਹ ਲੁਧਿਆਣੇ DMC ਹੋਵੇ, ਚੰਡੀਗੜ੍ਹ PGI ਹੋਵੇ, ਏਮਜ਼ ਹਸਪਤਾਲ, ਸਾਰੇ ਵੱਡੇ ਵੱਡੇ ਹਸਪਤਾਲਾਂ 'ਚ ਲੈ ਕੇ ਜਾਵਾਂਗੇ। ਅੱਜ ਦੀ ਤਕਨੀਕ ਦੇ ਵਿੱਚ ਕੀ ਨਹੀਂ ਹੋ ਸਕਦਾ? ਉਹ ਮਾਂ ਬਣ ਸਕੂਗੀ। ਇਹ ਤਾਂ ਇਹਨਾਂ ਨੇ ਐਵੇਂ ਲਿਖਤਾ ਵੀ ਉਹ ਮਾਂ ਨਹੀਂ ਬਣ ਸਕਦੀ ਉਹਦੇ।
ਸਰਦਾਰ ਜੀ, ਜੋ ਕੁਛ ਵੀ ਕਰਨਾ ਛੇਤੀ ਕਰੋ, 1.5 ਸਾਲ ਦਾ ਅੱਗੇ ਲੰਘ ਗਿਆ। ਮੈਨੂੰ ਤਾਂ ਇਹ ਸੀ ਵੀ ਚਲੋ ਕੋਈ ਗੱਲ ਨਹੀਂ, ਸਾਲ 6 ਮਹੀਨੇ ਲੰਘ ਜਾਂਦੇ ਆ। ਹੁਣ ਬਿੱਟ ਕਰਨ ਦਾ ਸਮਾਂ ਹੈ ਨਹੀਂ ਆਪਣੇ ਕੋਲੇ।
ਦੇਖ ਸਰਦਾਰਨੀ, ਵੱਡਿਆਂ ਘਰਾਂ ਦੇ ਕਿਨਾਰੇ ਝੁਲਾਉਣ ਵਾਸਤੇ ਨਾ ਵੱਡੀਆਂ ਵੱਡੀਆਂ ਗੱਲਾਂ ਨੂੰ ਦਬਾਉਣਾ ਪੈਂਦਾ ਹੈ। ਮੇਰੀ ਗੱਲ ਸੁਣ, ਮੈਂ ਤਾਂ ਇਹ ਗੱਲ ਸੋਚ ਕੇ ਹੈਰਾਨ ਹਾਂ ਵੀ ਜੇ ਉਹਨਾਂ ਦੀ ਕੁੜੀ ਮਾਂ ਨਹੀਂ ਬਣ ਸਕਦੀ ਸੀ ਤਾਂ ਉਹਨਾਂ ਨੇ ਆਪਾਂ ਨੂੰ ਮੁੰਡੇ ਵਾਸਤੇ ਕੁੜੀ ਦੇ।
ਨਾਲੇ ਧੋਖਾ ਕੀਤਾ ਆਪਣੇ।
ਕੁੜੇ ਕਰਤੀ ਸੰਨੀ ਵੀਰ?
ਹਾਂਜੀ ਭੈਣੇ, ਕਰਤੀ ਸੀ ਸੰਨੀ, ਬਸ ਆਹ ਨਾ ਗੋਹਾ ਚੱਕਣ ਨਾਲ ਰਹਿ ਗਿਆ ਤੇ ਪਸ਼ੂਆਂ ਨੂੰ ਪਾਣੀ ਪਿਆਉਣ ਨਾਲ ਰਹਿ ਗਿਆ।
ਤੇ ਇਹ ਕੀ ਕਰਦੀ ਐ? ਇਹਨੂੰ ਤੂੰ ਭਰ ਭਰ ਬੱਠਲ ਚਕਾ ਦੇ ਗੋਹੇ ਦੇ, ਇਹ ਖੜੀ ਐ ਬੇਲੀ।
ਨਾ ਨਾ ਭੈਣੇ, ਜਵਾਕੜੀ ਆ ਹਜੇ, ਕੋਈ ਗੱਲ ਨਹੀਂ। ਨਾ ਮੇਰੇ ਤਾਂ ਮਿੰਟਾਂ ਦਾ ਕੰਮ ਆ, ਮੈਂ ਤਾਂ ਹੁਣੀ ਕਰ ਦੂੰ। ਝਾੜੂ ਆ ਕੱਢੀ ਜਾਂਦੀ ਆ, ਇਕੱਠਾ ਕਰਕੇ ਕੂੜਾ ਪਾ ਕੇ ਆ ਰੂੜੀ ਆ ਸਿੱਟ ਦਿੰਦੀ ਆ ਬਸ ਇੱਥੇ ਹੀ।
ਲੈ ਭਾਈ, ਮੈਂ ਤਾਂ ਤੈਨੂੰ ਫਾਇਦੇ ਦੀ ਕਹਿਣੀ ਐ, ਜਵਾਕੜੀ ਜਵਾਕੜੀ ਕਰਕੇ ਸਿਰ ਤੇ ਉਹ ਕਰੇਂਗੀ। ਜਿਹੜੇ ਤੁਹਾਡੇ ਹਾਲ ਐ ਘਰ ਦੇ, ਤੇ ਜੇ ਮਾਵਾਂ ਧੀਆਂ ਕੰਮ ਕਰੋ ਤਾਂ ਸੌਖੀ ਰੋਟੀ ਖਾ ਲਓ।
ਕੋਈ ਨਾ ਆਂਟੀ, ਮੈਂ ਕਰਾ ਦਨੀ ਆ, ਪਰ ਮੇਰੀ ਮੰਮੀ ਨੂੰ ਨਾ ਬੋਲੋ ਕੁਛ ਤੁਸੀਂ।
ਕੋਈ ਨਾ।
ਨਾ ਮੈਂ ਕੀ ਬੋਲੀ ਤੇਰੀ ਮੰਮੀ ਨੂੰ, ਮੈਂ ਤਾਂ ਫਾਇਦੇ ਦੀ ਗੱਲ ਹੀ ਆਖੀ ਐ।
ਨਾ ਨਾ, ਕੁਛ ਨਹੀਂ, ਤੂੰ ਚੁੱਪ ਕਰ ਜਾ ਪੁੱਤ। ਉਹ ਕੁਛ ਨਹੀਂ, ਜਵਾਕੜੀ ਆ ਜੀ, ਐਵੇਂ ਗੁੱਸਾ ਆ ਗਿਆ ਹੋਊਗਾ। ਕਹਿਤਾ ਕੋਈ ਨਾ ਮੈਂ ਕਰ ਦਿੰਦੀ ਆ, ਮੈਂ ਤਾਂ ਹੁਣੀ ਕਰ ਦੂੰਗੀ। ਚੱਲ ਕੀ ਇਹਨੂੰ ਕੰਮ ਨੂੰ ਕੀ ਆ, ਮੈਂ ਦੱਸ ਛੋਟੀ ਆ ਜੇ।
ਚੱਲ ਨਾ ਕਰਾ ਕੰਮ, ਮੈਂ ਤਾਂ ਕੀ ਲੈਣਾ। ਤੇ ਸਮਾਰ ਕੇ ਤੇ ਗੋਹਾ ਗੂਹਾ ਚੱਕਦੀ, ਤੇ ਆਥਣ ਵਾਲਾ ਤੜਕੇ ਵਾਲਾ ਦਾਣਾ ਭਿਉਂ ਲਈ, ਤੇ ਤੜਕੇ ਉੱਠ ਕੇ ਸੰਨੀ ਕਰੇਂਗੀ ਫੇਰ। ਕਿੰਨਾ ਕੁ ਦਾਣਾ ਦੂਣਾ ਪਾਤਾ?
ਦੇਖ ਲਓ ਤੁਸੀਂ। ਬਸ।
ਬਸ ਕੋਈ ਨਹੀਂ, ਆਹ ਡੌਂਗਾ ਜਿਹਾ ਪਿਆ ਜਿਹੜਾ, ਇਹ ਦੋ ਭਰ ਕੇ ਪਾ ਦਿਆ ਕਰ।
ਠੀਕ ਹੈ ਭੈਣੇ।
ਹਾਂ, ਤੇ ਧਾਰ ਮੈਂ ਆਪੇ ਕੱਢ ਕੇ ਲੈ ਜੂੰਗੀ ਹੱਥ ਨੇ।
ਠੀਕ ਹੈ ਭੈਣੇ।
ਤੇ ਪਾਣੀ ਪਿਆ ਦੀ, ਹੁਣ ਲਾਈਟ ਆਉਣ ਵਾਲੀ ਐ।
ਹਾਂ ਭੈਣੇ, ਇੱਕ ਮੈਂ ਕਹਿੰਦੀ ਸੀ, ਸਾਨੂੰ ਗੱਟਾ ਕਣਕ ਦਾ ਦੇ ਦੇ, ਆਪਾਂ ਬਾਅਦ ਚ ਕਰ ਲਾਂਗੇ ਵਿੱਚ ਹੀ ਪੈਸਿਆਂ ਦਾ।
ਤੂੰ ਐਂ ਕਰੀ, ਗੱਟਾ ਕਣਕ ਦਾ ਤੂੰ ਕੀ ਕਰਨਾ, ਚੱਕੀਆਂ ਤੇ ਤੁਰੀ ਫਿਰੇਂਗੀ ਲੈ ਕੇ ਗੱਟਾ। ਤੂੰ ਆ ਜੀ ਆਥਣੇ, ਹੁਣ ਆਥਣ ਵਾਸਤੇ ਹੈ ਨਹੀਂ ਆਟਾ ਤੁਹਾਡੇ?
ਹਾਂਜੀ।
ਆਥਣੇ ਆ ਜੀ ਤੂੰ, 10 ਕਿਲੋ ਆਟਾ ਤੈਨੂੰ ਮੈਂ ਦੇ ਦੂੰ। 10 ਕਿਲੋ ਆਟਾ ਤੁਹਾਨੂੰ ਕਈ ਦਿਨ ਮੁੱਕਦਾ ਨਹੀਂ ਇਹਨੇ, ਫੇਰ ਫੇਰ ਚੱਲ ਵਿੱਚ ਦੀ ਉਹ ਹੋ ਜਾਊਗਾ। ਤੇ ਗੱਲ ਕਰ, ਕੰਮ ਢੰਗ ਨਾ ਕਰੀ, ਜੇ ਕੋਈ ਕੰਮ ਇਹੋ ਜਿਹਾ ਹੋਗਾ ਫੇਰ ਤੂੰ ਹਿਸਾਬ ਲਾ ਲਾ।
ਨਾ ਨਾ ਭੈਣੇ, ਆ ਪੂਰਾ ਦਿਲ ਲਾ ਕੇ ਕੰਮ ਕਰੂੰਗੀ ਮੈਂ, ਹੱਥ ਨਹੀਂ ਆ ਜਾਊਂਗੀ, ਮੈਨੂੰ ਆਟਾ ਉਹ ਕਰ ਦੇ।
ਹਾਂ, 10 ਕਿਲੋ ਆਟਾ ਲਿਆਈ ਤੂੰ, ਕੋਈ ਗੱਲ ਨਹੀਂ।
ਠੀਕ ਹੈ।
ਤੇ ਚੱਲ ਨਾਲੇ ਉੱਥੇ ਕੱਦੂ ਆ ਸਾਡੇ ਤਾਂ ਖੇਤ ਵਾਲੇ, ਤੇ ਇੱਕ ਕੱਦੂ ਲਿਆਈ ਦਾਲ ਦੂਲ ਧਰਨ ਨੂੰ। ਤੇ ਜਦੋਂ ਮੈਂ ਧਾਰ ਕੱਢਣਾ ਹੀ ਉਦੋਂ ਮੈਂ ਤੁਹਾਨੂੰ ਇੱਕ ਗਲਾਸ ਦੁੱਧ ਦਾ ਕੱਢ ਜੂੰਗੀ, ਤੇ ਆਪਦਾ ਚਾਹ ਪਾਣੀ ਕਰ ਲਿਓ, ਤੇ ਕੰਮ ਵਧੀਆ ਕਰਦੀ।
ਠੀਕ ਹੈ ਭੈਣੇ। ਠੀਕ ਹੈ। ਠੀਕ ਹੈ ਭੈਣੇ, ਠੀਕ।
ਹਾਂ, ਪਾਣੀ ਪੂਣੀ ਗੌਰ ਨਾ ਪਿਆ ਦੀ, ਜਦੋਂ ਲਾਈਟ ਆ ਗਈ ਠੰਡਾ ਕੱਢ ਕੇ ਵਧੀਆ।
ਹਾਂ ਹਾਂ, ਠੀਕ ਹੈ ਭੈਣੇ, ਠੀਕ ਹੈ।
ਹਾਂ, ਚੰਗਾ।
ਲੈ ਪੁੱਤ, ਹੈਂ ਆ ਤਾਂ ਬਾਹਲੀ ਚੰਗੀ ਆ, ਉੱਤੋਂ ਉੱਤੋਂ ਹੀ ਭੈੜੀ ਆ, ਦਿਲ ਦੀ ਤਾਂ ਚੰਗੀ ਆ। ਵੇਖ ਲੈ ਹੈਂ, ਆਪਾਂ ਨੂੰ ਕਹਿੰਦੀ ਆਟਾ ਵੀ ਲੈ ਆਇਓ, ਹੈਂ ਸਬਜ਼ੀ ਵੀ ਕਹਿਤਾ ਹਨਾ, ਲੈ ਦੁੱਧ ਦਾ ਗਲਾਸ ਵੀ ਆਪਾਂ ਨੂੰ ਦੇ ਦਿਆ ਕਰੂ, ਚਲ ਆਪਣਾ ਕਿਰਾਏ ਨਾਲ ਸਰ ਜਿਆ ਕਰੂਗਾ ਹਨਾ।
ਹੂੰ। ਹਾਂਜੀ ਮੰਮੀ, ਮੈਂ ਕਹਿੰਦੀ ਹਾਂ, ਸਹੀ ਕਹਿੰਦੀ ਸੀ ਆਂਟੀ, ਮੈਂ ਤੁਹਾਡੇ ਨਾਲ ਕਰਾ ਦੇਣੀ, ਛੇਤੀ ਕੰਮ ਹੋ ਜਾਊਗਾ।
ਹਾਂ। ਹੂੰ। ਤੂੰ ਖੇਡ ਲੈ, ਕੋਈ ਨਾ, ਕੰਮ ਤਾਂ ਮੈਂ ਆਪੇ ਕਰ ਲੂੰਗੀ। ਸਾਰਾ ਦਿਨ ਕੰਮ ਕੰਮ, ਕੋਈ ਨਾ, ਕੀ ਕੰਮ ਵਾਲਾ ਦੱਸ, ਮਿੰਟਾਂ ਝਾੜੂ ਕੱਢ ਕਰਕੇ ਮੈਂ ਇਕੱਠਾ ਕਰਕੇ ਸਿੱਟ ਦਿੰਦੀ ਹਾਂ। ਤੂੰ ਖੇਡ ਲੈ ਜਾ ਇਹਦੇ ਨਾਲ।
ਲੈ ਮੰਮੀ, ਕੀ ਖੇਡਣਾ, ਤੁਸੀਂ ਵੀ ਇਕੱਲੇ ਲੱਗੇ ਰਹਿੰਦੇ, ਥੱਕਦੇ ਨਹੀਂ ਤੁਸੀਂ ਸਾਰਾ ਦਿਨ ਕੰਮ ਕਰਦੇ ਕਰਦੇ?
ਮੈਂ ਨਹੀਂ ਥੱਕਦੀ, ਕੋਈ ਨੀ, ਤੂੰ ਖੇਡ ਲੈ ਇਹਦੇ ਨਾਲ, ਮੈਂ ਨਹੀਂ ਥੱਕਦੀ ਬਸ।
ਓਏ।